ਆਪ ਸਭ ਨੂੰ ਸਤਿ ਸ੍ਰੀ ਅਕਾਲ। ਇਸ ਵੀਡੀਓ ਤਹਿਤ ਸੈਸ਼ਨ ਦੋ ਹਜ਼ਾਰ ਤੇਈ ਚੌਵੀ ਲਈ ਵਿਦਿਆਰਥੀਆਂ ਦੇ ਵਜ਼ੀਫੇ ਨੂੰ ਨੈਸ਼ਨਲ SCHOLARSHIP PORTAL ਤੇ ਅਪਲਾਈ ਕਰਨ ਹਿੱਤ ਆਪ ਨੂੰ ਗਾਈਡ ਕੀਤਾ ਜਾ ਰਿਹਾ ਹੈ। ਇਸ ਪੋਰਟਲ ਤੇ SCHOLARSHIP ਨਾਲ ਸੰਬੰਧਿਤ ਹੁਣ ਤੱਕ ਜੋ ਸਕੀਮਾਂ ਚੱਲ ਰਹੀਆਂ ਹਨ, N M M S, pre matric scholarship, disability scholarship, ਉਹਨਾਂ ਸਭ ਸਕੀਮਾਂ ਲਈ ਇਹ ਸਟੈਪ ਅਤੀ ਜ਼ਰੂਰੀ ਹੈ। ਸੋ ਆਪ ਨੂੰ ਬਿਨੈ ਹੈ ਕਿ ਇਹ ਸਟੈਪ ਸਭ ਤੋਂ ਪਹਿਲੇ ਨੰਬਰ ਤੇ ਹਰੇਕ ਵਿਦਿਆਰਥੀ ਦਾ ਮੁਕੰਮਲ ਕਰ ਲਿਆ ਜਾਵੇ। ਇਸ ਵੀਡੀਓ ਰਾਹੀਂ ਆਪ ਨੂੰ ਰੈਫਰੈਂਸ ਨੰਬਰ ਜਨਰੇਟ ਕਰਨਾ ਸਿਖਾਇਆ ਜਾਵੇਗਾ, ਜੋ ਕਿ ਅੱਗੇ ਜਾ ਕੇ E K Y C, face authentication ਅਤੇ O T R one time registration ਲਈ ਆਸਾਨ ਰਹੇਗਾ। SCHOLARSHIP website ਤੇ ਪਹੁੰਚ ਕਰਨ ਲਈ ਤੁਸੀਂ ਗੂਗਲ ਦੇ ਵਿੱਚ ਕੇਵਲ N S P type ਕਰਨਾ ਹੈ। ਅਜਿਹਾ ਕਰਨ ਨਾਲ ਆਪ ਸਾਹਮਣੇ ਸਭ ਤੋਂ ਪਹਿਲੀ ਵੈਬਸਾਈਟ ਆਏਗੀ scholarships dot G O V dot in। ਇਸ ਵੈਬਸਾਈਟ ਨੂੰ ਕਲਿੱਕ ਕਰਕੇ ਖੋਲ੍ਹੋ ਜੀ। ਵਿਦਿਆਰਥੀ ਨੂੰ SCHOLARSHIP ਲਈ ਰਜਿਸਟਰ ਕਰਨ ਹਿੱਤ ਸਭ ਤੋਂ ਪਹਿਲਾਂ ਹੋਮ ਪੇਜ ਤੇ ਦਿਖਾਈ ਦੇ ਰਹੀ ਸਟੂਡੈਂਟ ਆਪਸ਼ਨ ਉੱਪਰ ਕਲਿੱਕ ਕਰੋ। ਅਜਿਹਾ ਕਰਨ ਤੇ ਆਪ ਕੋਲ ਅਗਲਾ ਪੇਜ ਆਵੇਗਾ, ਜਿਸ ਤਹਿਤ ਆਪ ਅਪਲਾਈ ਫॉर SCHOLARSHIP ਤੇ ਕਲਿੱਕ ਕਰੋਗੇ। ਆਪ ਪਾਸ ਇਹ ਪੇਜ ਆਵੇਗਾ, ਜਿਸ ਤਹਿਤ ਆਪ ਰਜਿਸਟਰ ਤੇ ਕਲਿੱਕ ਕਰੋ ਅਤੇ ਕੰਟੀਨਿਊ ਆਪਸ਼ਨ ਨੂੰ ਕਲਿੱਕ ਕਰੋ। ਇਸ ਉਪਰੰਤ ਆਪ ਸਾਹਮਣੇ ਅਗਲਾ ਪੇਜ ਹਦਾਇਤਾਂ ਵਾਲਾ ਆਵੇਗਾ। ਆਪਨੇ ਦਿੱਤੀਆਂ ਗਈਆਂ ਦੋਨਾਂ ਆਪਸ਼ਨਾਂ ਤੇ ਟਿਕ ਮਾਰਕ ਕਰਨਾ ਹੈ ਅਤੇ ਅਗਲੇ ਪੇਜ ਤੇ ਜਾਣ ਲਈ ਨੈਕਸਟ ਤੇ ਕਲਿੱਕ ਕਰਨਾ ਹੈ। ਹੁਣ ਵਿਦਿਆਰਥੀ ਨੂੰ SCHOLARSHIP ਲਈ ਰਜਿਸਟਰ ਕਰਨ ਲਈ ਇਸ ਗੱਲ ਦਾ ਵਿਸ਼ੇਸ਼ ਧਿਆਨ ਰੱਖਿਆ ਜਾਵੇ ਕਿ ਇਸ ਪੇਜ ਤੇ ਜੋ ਆਪਨੇ ਮੋਬਾਈਲ ਨੰਬਰ ਐਂਟਰ ਕਰਨਾ ਹੈ ਵਿਦਿਆਰਥੀ ਦਾ, ਉਹ ਉਸ ਦੇ ਆਧਾਰ ਕਾਰਡ ਨਾਲ ਲਿੰਕਡ ਹੋਣਾ ਅਤੀ ਜ਼ਰੂਰੀ ਹੈ। ਵਿਦਿਆਰਥੀ ਦਾ ਕਿਹੜਾ ਮੋਬਾਈਲ ਨੰਬਰ ਉਸ ਦੇ ਆਧਾਰ ਕਾਰਡ ਨਾਲ ਲਿੰਕਡ ਹੈ, ਇਹ ਜਾਣਨ ਲਈ ਆਪ U I D A I the website ਤੇ ਆਧਾਰ ਸਰਵਿਸਿਜ਼ ਤੇ ਜਾ ਕੇ ਚੈੱਕ ਕਰ ਸਕਦੇ ਹੋ। ਹੁਣ ਇਸ ਪੇਜ ਅਨੁਸਾਰ ਮੋਬਾਈਲ ਨੰਬਰ ਐਂਟਰ ਕਰਨ ਤੋਂ ਬਾਅਦ ਗੈਟ O T P ਤੇ ਜਾ ਕੇ O T P number ਭਰੋ।
ਇਸ ਪੇਜ ਤੇ ਆਪ ਕੋਲ ਆਧਾਰ ਨੰਬਰ ਪੁੱਛਿਆ ਜਾਵੇਗਾ। ਆਪ ਵਿਦਿਆਰਥੀ ਦਾ ਆਧਾਰ ਨੰਬਰ ਐਂਟਰ ਕਰੋਗੇ ਅਤੇ ਗੈਟ O T P ਤੇ ਕਲਿੱਕ ਕਰੋਗੇ। O T P ਦਾਖਲ ਕਰਨ ਤੇ, ਕੈਪਚਾ ਭਰਨ ਤੇ ਆਪ ਵੈਰੀਫਾਈ ਬਟਨ ਨੂੰ ਕਲਿੱਕ ਕਰੋਗੇ। ਅਜਿਹਾ ਪ੍ਰੋਸੈਸ ਕਰਨ ਤੇ ਅਗਲੇ ਪੇਜ ਤੇ ਆਪ ਕੋਲ ਆਧਾਰ ਕਾਰਡ ਨਾਲ ਸੰਬੰਧਿਤ ਵਿਦਿਆਰਥੀ ਦੀ ਜਾਣਕਾਰੀ ਪਹਿਲਾਂ ਤੋਂ ਹੀ ਭਰੀ ਹੋਈ ਮਿਲੇਗੀ, ਜਿਸ ਵਿੱਚ ਵਿਦਿਆਰਥੀ ਦਾ ਨਾਮ, ਉਸ ਦਾ ਆਧਾਰ number, gender, date of birth ਅਤੇ ਅਤੇ ਵਿਦਿਆਰਥੀ ਦਾ ਰਿਹਾਇਸ਼ੀ ਪਤਾ ਹੋਵੇਗਾ। ਇਸ ਦੇ ਨਾਲ ਇਸ ਪੇਜ ਉੱਤੇ ਵਿਦਿਆਰਥੀ ਦੇ ਮਾਤਾ ਦਾ ਅਤੇ ਪਿਤਾ ਦਾ ਨਾਮ ਭਰਨਾ ਜ਼ਰੂਰੀ ਹੈ, ਜਦੋਂ ਕਿ ਈਮੇਲ I D optional ਹੈ ਜੀ। ਵਿਦਿਆਰਥੀ ਦੇ ਮਾਤਾ ਪਿਤਾ ਨਾਲ ਸੰਬੰਧਿਤ ਜਾਣਕਾਰੀ ਭਰਨ ਤੋਂ ਬਾਅਦ ਆਪ ਨੂੰ ਨੀਚੇ ਇੱਕ ਲਾਈਨ ਦਿਖਾਈ ਦੇਵੇਗੀ, ਜਿਸ ਤੋਂ ਆਪ ਨੂੰ ਇਹ ਪਤਾ ਲੱਗੇਗਾ ਕਿ ਵਿਦਿਆਰਥੀ ਦਾ ਖਾਤਾ ਬੈਂਕ ਨਾਲ ਸੀਡ ਹੈ ਜਾਂ ਨਹੀਂ। ਜੇ ਵਿਦਿਆਰਥੀ ਦਾ ਬੈਂਕ ਖਾਤਾ ਉਸ ਦੇ ਆਧਾਰ ਕਾਰਡ ਨਾਲ ਸੀਡ ਨਹੀਂ ਹੈ, ਤਾਂ ਆਧਾਰ ਬੈਂਕ ਨਾਲ ਸੀਡ ਕਰਵਾਉਣ ਲਈ ਤੁਸੀਂ ਅਗਲੇਰੀ ਕਾਰਵਾਈ ਤੁਰੰਤ ਕਰੋਗੇ। ਇਸ ਤੋਂ ਬਾਅਦ ਆਪ ਨੂੰ ਰੈਫਰੈਂਸ ਨੰਬਰ ਪ੍ਰਾਪਤ ਹੋ ਜਾਵੇਗਾ, ਜਿਸ ਨੂੰ ਆਪ ਕਾਪੀ ਕਰਕੇ ਸੰਭਾਲ ਕੇ ਰੱਖੋਗੇ, ਤਾਂ ਜੋ ਕਿ E K Y C, face authentication ਅਤੇ O T R ਦਾ ਕੰਮ ਮੁਕੰਮਲ ਕੀਤਾ ਜਾ ਸਕੇ। ਸੋ ਇਹ ਸੀ N S P portal ਤੇ ਵਜ਼ੀਫਾ ਅਪਲਾਈ ਕਰਨ ਦਾ ਪਹਿਲਾ ਕਦਮ। ਵਿਦਿਆਰਥੀਆਂ ਦਾ ਵਜ਼ੀਫਾ ਅਪਲਾਈ ਕਰਨ ਹਿੱਤ ਆਪ ਨੂੰ ਇਹ ਜਾਣਕਾਰੀ ਕਲਿੱਪਸ ਰਾਹੀਂ ਸ਼ੇਅਰ ਕੀਤੀ ਜਾਵੇਗੀ, ਤਾਂ ਜੋ ਆਪ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਦਾ ਸਾਹਮਣਾ ਬਿਲਕੁਲ ਨਾ ਕਰਨਾ ਪਵੇ।
N S P portal ਤੇ ਵਜ਼ੀਫੇ ਸੰਬੰਧੀ ਇਹ ਗਾਈਡਲਾਈਨਸ ਮਾਨਯੋਗ ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਸਿੱਖਿਆ ਸ਼੍ਰੀ ਮੁਕਤਸਰ ਸਾਹਿਬ ਜਸਪਾਲ ਮੋਂਗਾ ਜੀ ਦੀ ਅਗਵਾਈ ਹੇਠ ਦਿੱਤੀ ਜਾ ਰਹੀ ਹੈ। ਸਾਡੇ ਨਾਲ ਜੁੜੇ ਰਹਿਣ ਲਈ ਆਪ ਸਭ ਦਾ ਧੰਨਵਾਦ।